Sikhi ਨਾਲ ਜੁੜਨ ਖਾਤਰ ਗੁਰੂਆਂ ਨੇ ਕਿਹਨੂੰ ਪੈਸੇ ਦਿੱਤੇ? ਸਮਾਂ ਸਿਰ ਲਏ ਸੀਗੇ। ਤੁਸੀਂ ਰੁਪਈਏ ਦਿੰਦੇ ਹੋ ਤੇ ਸਿਰ ਲੈ ਕੇ Sikhi ਦਿੱਤੀ ਹੈ। ਤੁਹਾਡੇ ਹੀ ਸਿੱਖ ਨੇ ਫਿਰ ਉਹ ਪੈਸਿਆਂ ਵਾਲੇ, Guru ਦੇ ਨਹੀਂ ਬਣਨਾ। ਪੈਸੇ ਲੈ ਕੇ ਜਿਹੜੇ ਸਿੱਖ ਬਣਨਗੇ ਤੁਹਾਡੇ ਬਣ ਜਾਣਗੇ, ਜਿਹੇ ਜਿਹੇ ਤੁਸੀਂ ਹੋ, ਇਹ ਤੋਂ ਵੀ ਖੋਟੇ। Guru ਤਾਂ ਸਿਰ ਲੈ ਕੇ Sikhi ਦਿੰਦਾ, ਤੁਸੀਂ ਪੈਸੇ ਦੇ ਕੇ Sikhi ਕਹਿੰਦੇ ਹੋ। ਮੱਤ ਮਾਰੀ ਹੋਈ ਹੈ, ਹੋਰ ਕੀ ਹੈ? ਇਹ ਤੋਂ ਜ਼ਿਆਦਾ ਮੱਤ ਕੀ ਮਾਰ ਹੋਊਗੀ? ਇਹ ਤੋਂ ਜ਼ਿਆਦਾ ਮੱਤ ਕੀ ਮਾਰ ਹੋਊ? ਤੁਸੀਂ ਲੋਭੀ ਨੂੰ ਕਹਿੰਦੀ ਹੈ Gurbani ਵਸਾਹ ਨਾ ਕਰੋ, ਤੁਸੀਂ ਲੋਭ ਨਾਲ ਸਿੱਖ ਬਣਾ ਰਹੇ ਹੋ, ਲੋਭ ਦੇ ਕੇ। ਮੱਤ ਨਹੀਂ ਮਾਰੀ ਹੋਈ, ਹੋਰ ਕੀ ਮਾਰਿਆ ਇਹਨਾਂ ਦਾ? ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ Sikhi, ਇਹ ਮੈਦਾਨ ਛੱਡ ਕੇ ਭੱਜ ਜਾਣ। ਹਾਂਜੀ,
ਪ੍ਰਥਮ ਭਗਉਤੀ ਸਿਮਰ ਕੈ Guru Nanak ਲਈ ਧਿਆਏ।
Guru Nanak ਲਈ ਤੇ ਆਏ, ਜਿਹੜੀ Guru Nanak ਦੇ ਧਿਆਨ ਚ ਆਈ ਸੀ ਉਹ ਭਗਉਤੀ ਹੈ। ਮਤ ਕੋਈ ਸੋਚਿਓ ਮੈਂ ਕਿਸੇ ਦੇਵੀ ਦੀ ਪੂਜਾ ਕਰਦਾ, ਮਤ ਕੋਈ ਸੋਚਿਓ ਕੋਈ ਹਿੰਦੂ ਮਤ ਦੀ ਦੇਵੀ ਦਾ ਮੈਂ ਉਪਾਸਕ ਹਾਂ। ਆਹ ਗੱਲ ਹੈ, ਪਹਿਲਾਂ ਹੀ ਕਹਿਤੀ। Guru Nanak ਦੇ ਜਿਹੜੀ ਧਿਆਨ ਚ ਆਈ ਸੀ ਉਸੇ ਦਾ ਮੈਂ
ਸਿਮਰੇ
ਉਸੇ ਨੂੰ ਸਿਮਰਿਆ ਮੈਂ ਵੀ, ਦੂਜੀ ਨਹੀਂ ਹੈ ਕੋਈ। ਲੈਣੇ ਆ ਜਿਹੜੀ ਦੇਵੀ ਪੂਜਦਾ ਸੀ, ਜਿਹੜੀ Nanak ਨੇ ਪ੍ਰਗਟ ਕੀਤੀ ਸੀ ਉੱਥੇ ਲੈਣੇ ਚੱਲਿਆ ਸੀ ਨਾ ਦੇਵੀ ਦੇ, Nanak ਨੇ ਦਿਖਾਈ ਨਹੀਂ, ਦਰਸ਼ਨ ਕਰਾਏ। Nanak ਨੇ ਲਹਿਣੇ ਨੂੰ ਦਰਸ਼ਨ ਨਹੀਂ ਕਰਾਇਆ ਦੇਵੀ ਦਾ ਗਿਆਨ ਖੜਗ ਦਾ, ਉਹ ਗਿਆਨ ਖੜਗ ਦਾ ਹੀ ਦਰਸ਼ਨ ਕਰਾਇਆ। ਮਤ ਗੁਰ ਆਤਮਦੇਵ ਦੀ ਖੜਗ ਜੋਰ ਪਰਾ ਕੋਈ ਜੀ ਦੇ ਲਹਿਣੇ ਧਰੇ ਉਹਨੂੰ ਛੱਤ ਸਿਰ, ਉਹ ਲਿਖਿਆ ਦਾ ਹੈ ਸੱਤੇ ਬਲਵੰਡ ਨੇ। ਇਹੀ ਗਿਆਨ ਖੜਗ ਦਾ ਦਰਸ਼ਨ ਕਰਾਇਆ ਸੀ, ਇਹੀ ਦੇਵੀ ਹੁੰਦੀ ਹੈ। ਲਹਿਣਾ ਤਾਂ ਦੇਵੀ ਦੇ ਚੱਲਿਆ ਸੀ, ਗਿਆ ਕਿਉਂ ਨਹੀਂ? ਉਹਨੂੰ ਸਮਝਾਤਾ ਵੀ ਜਿਹੜੀ Gurmat ਹੈ ਇਹੀ ਦੇਵੀ ਹੈ, ਇਹ ਗਿਆਨ ਖੜਗ ਦੇਵੀ ਹੁੰਦੀ ਹੈ। ਹਟ ਗਿਆ, ਫਿਰ ਕਦੋਂ ਗਿਆ ਉਹ? ਸੋ ਪਲਟ ਗਈ ਬੁੱਧੀ, ਨਾਨਕੇ ਬਣ ਗਿਆ। ਜਿਹਨੇ ਦੇਵੀ ਦਾ ਦਰਸ਼ਨ ਕਰ ਲਿਆ ਉਹ ਤਾਂ ਨਾਨਕੇ ਬਣ ਜਾਂਦਾ, ਭਗਤ ਬਣ ਜਾਂਦਾ ਉਹ, ਜਿਹਨੂੰ ਇਹ ਸਮਝ ਆ ਗਈ। ਇਹ ਮਾਰਦੇ ਨੇ ਗੱਲਾਂ ਅੱਲ ਪਟੇਲੀਆਂ ਵਿਦਵਾਨ, ਵਿਦਵਾਨਾਂ ਨੂੰ ਕੀ ਸਮਝ ਹੈ ਵੀ ਕੀ ਗੱਲ ਹੈ। ਇਹਨਾਂ ਨੇ ਨਾਲੇ ਸਮਝ ਕੇ ਲੈਣਾ ਵੀ ਕੀ ਹੈ। ਤਨਖਾਹਦਾਰ ਨੇ ਤਾਂ ਢਿੱਡ ਵਾਸਤੇ, ਰੋਟੀਆਂ ਵਾਸਤੇ ਪੜ੍ਹਦੇ ਪੁੜ੍ਹਦੇ ਹੁੰਦੇ ਨੇ ਵੀ ਰੋਟੀ ਮਿਲੀ, ਯੂਨੀਵਰਸਿਟੀਆਂ ਤਨਖਾਹ ਮਿਲਦੀ ਹੈ। ਹਾਂਜੀ,
Guru Nanak ਲਈ ਧਿਆਏ
Guru Nanak ਦੇ ਧਿਆਨ 'ਚ ਜਿਹੜੀ ਆਈ ਸੀ ਉਸੇ ਦੀ ਗੱਲ ਕਰਦੇ ਹਾਂ ਅਸੀਂ, ਹੋਰ ਕਿਸੇ ਦੀ ਵੱਖਰੀ ਗੱਲ ਨਹੀਂ ਕਰਦੇ।
ਪਰ ਚੱਲਿਆ ਲਈ।
ਹਾਂ, ਲਈ ਪੜ੍ਹਦੇ ਜਾਣ ਕੇ ਨੇ ਨਾ Guru Nanak ਨੂੰ ਧਿਆਈ, ਸਿੱਖ Guru Nanak ਨੂੰ ਧਿਆਵੇ, ਪਰਮੇਸ਼ਰ ਨੂੰ ਛੱਡ ਦੇਵੇ। ਫਿਰ ਅੱਗੇ ਜੇ ਲਈ ਧਿਆਏ ਪੜ੍ਹੀਏ, ਅੱਗੇ ਅਗਲੀ ਪੰਕਤੀ ਦੇ ਵਿੱਚ ਅੜ ਜਾਂਗੇ ਜਾ ਕੇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੈ ਹੋਈ ਸਹਾਇ ਹੋਈ ਪੜੂ ਪਊ। ਫਿਰ ਤੂੰ Guru Nanak ਨੂੰ ਧਿਆ ਕੇ ਅੰਗਦ ਅਮਰਦਾਸ ਰਾਮਦਾਸ ਦਾ ਸਹਾਈ ਹੋਈ, ਫਿਰ ਸਿੱਖ ਸਹਾਈ ਹੋਊਗਾ ਉਹਨਾਂ ਦਾ, ਫਿਰ ਐਂ ਪੜੂਗੀ। ਹੋਈ ਸਹਾਇ ਕਿਵੇਂ ਪੜ੍ਹਤਾ, ਫਿਰ ਹੋਈ ਸਹਾਇ ਪੜੂਗਾ, ਫਿਰ ਹੋਈ ਕਹਿੰਦੇ ਹੋ, ਪਹਿਲਾਂ ਲਈ ਕਹਿੰਦੇ ਹੋ, ਫਿਰ ਹੋਈ ਕਹਿੰਦੇ ਹੋ, ਪੜ੍ਹੇ ਨਹੀਂ ਸਕਦੇ ਏਦਾਂ। ਐ ਕਿਵੇਂ ਪੜ੍ਹੋਗੇ? ਜੋ ਪ੍ਰਕਰਨ ਸ਼ੁਰੂ ਕਰਿਆ ਉਹਨੂੰ ਸਿਰੇ ਲਾਓ। ਘਰ ਦਾ ਰਾਜ ਹੈ ਇਹ ਤਾਂ, ਬਸ ਏਦਾਂ ਹੀ ਹੈ। ਫਿਰ ਹੋਈ ਸਹਾਇ ਕਿਵੇਂ ਕਹਿਤਾ ਤੁਸੀਂ? ਜੇ ਹੋਈ ਸਹਾਇ ਕਹਿਤਾ ਫਿਰ ਪਹਿਲਾਂ ਵੀ ਲਈ ਤੇ ਆਏ ਹੋਊਗਾ। ਹੋਈ ਸਹਾਇ ਕੌਣ ਹੋਈ? ਦੁਰਗਾ ਹੋਈ। ਦੁਰਗਾ ਪਾਠ ਬਣਾਇਆ ਸਭੇ ਪੌੜੀ, ਇੱਥੋਂ ਦੁਰਗਾ ਦਾ ਪਾਠ ਹੋ ਗਿਆ ਨਾ। ਫਿਰ ਦੂਜੀ ਪੰਕਤੀ 'ਚ ਨਿਕਲੇ ਨਹੀਂ ਸਕਦੇ, ਦੂਜੀ ਪੰਕਤੀ ਨਹੀਂ ਦੱਸਦਾ ਇਹ ਗੱਲ ਕੀ ਹੈ।
ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ।
ਫਿਰ ਅੰਗਦ ਅਮਰਦਾਸ ਰਾਮਦਾਸ ਦੀ ਸਹਾਈ ਵੀ ਇਹੀ ਹੋਈ, ਹੋਈ ਸਹਾਇ। ਜਾਂ ਤਾਂ ਹੋਈ ਸਹਾਇ ਹੋਊ ਜਾਂ ਹੋਈ ਸਹਾਇ ਹੋਊ। ਜੇ ਹੋਈ ਸਹਾਇ ਤਾਂ ਆਦਮੀ ਸਿੱਖ ਹੈ ਜਿਹੜਾ ਉਹ ਸਹਾਈ ਹੋਵੇ, ਜੇ ਹੋਈ ਸਹਾਇ ਫਿਰ ਕੌਣ ਸਹਾਈ ਹੋਈ? ਜੇ ਹੋਈ ਸਹਾਇ ਫਿਰ ਕੌਣ ਸਹਾਈ ਹੋਈ? ਦੋਹਾਂ ਗੱਲਾਂ ਚੋਂ ਦੱਸੋ ਇੱਥੋਂ ਅਰਥ ਕਿਵੇਂ ਨਿਕਲੋਗੇ, ਨਿਕਲ ਕੇ ਦਿਖਾਓ ਇੱਥੋਂ। ਇਹ ਦੁਰਗਾ ਪਾਠ ਬਣਾਇਆ, ਸਭੇ ਪੌੜੀਆਂ ਲਿਖ ਕੇ ਜਿੰਦਾ ਲਾ ਕੇ ਚਾਬੀ ਜੇਬ 'ਚ ਲੈ ਗਏ ਉਹ ਆਪਣੇ, ਨਿਕਲ ਕਿਵੇਂ ਨਿਕਲਣਗੇ ਇੱਥੋਂ? ਇਹਨਾਂ ਕੋਲ ਬੁੱਧੀ ਨਹੀਂ ਹੁੰਦੀ, ਬੁੱਧੀਹੀਨ ਹੁੰਦੇ ਨੇ ਵਿਦਵਾਨ, ਇੱਧਰ ਉੱਧਰ ਦੀਆਂ ਮਾਰਦੇ ਨੇ, ਵਿਵੇਕ ਬੁੱਧੀ ਘੇਰ ਕੇ ਖੜਾ ਕਰ ਦਿੰਦੀ ਹੈ, ਇੱਥੇ ਰੁਕੋ, ਕਿੱਧਰ ਨੂੰ ਜਾਣਾ ਤੂੰ ਭੱਜ ਕੇ। ਹੋਈ ਸਹਾਇ ਕੌਣ ਹੋਈ ਸਹਾਇ ਦੱਸੋ? ਉਹੀ ਸਹਾਇ ਹੋਈ ਭਗਉਤੀ, ਉਹ ਪ੍ਰਥਮ ਭਗਉਤੀ ਸਿਮਰ ਕੈ Guru Nanak ਲਈ ਤੇ ਆਏ, ਜਿਹੜੀ Guru Nanak ਨੇ ਤੇ ਆਈ ਸੀ ਉਹੀ ਇਹਨਾਂ ਤਿੰਨਾਂ ਦੀ ਸਹਾਈ ਹੋਈ।
ਸਿਮਰ ਕੈ
ਕਾਜ ਸਹਾਈ ਹੋਈ? ਭਵ ਸਾਗਰ ਤਰਨ ਵਾਸਤੇ ਸਹਾਈ ਹੋਈ, ਮਨ ਜਿੱਤਣ ਵਾਸਤੇ ਸਹਾਈ ਹੋਈ, ਇਸੇ ਨਾਲ ਫਤਿਹ ਹੋਈ, ਫਤਿਹ ਭਾਈ ਮਨਜੀਤ। ਇੱਥੋਂ ਅਰਥ ਕਰਕੇ ਦਿਖਾ ਦੇਵੇ ਕੋਈ, ਇੱਥੋਂ ਨਿਕਲ ਜਾਵੇ ਕੋਈ, ਅਸੀਂ ਮੰਨ ਲਾਂਗੇ ਉਹਨੂੰ। ਸਾਰੀ ਗੱਲ ਬਦਲ ਗਈ ਹੁਣ, ਤੁਰ ਤੱਕ ਦੀ ਗੱਲ ਬਦਲ ਗਈ। ਰਾਮਦਾਸ ਹੈ ਹੋਈ ਅਰਜਨ ਹਰ ਗੋਬਿੰਦ ਨੋ ਹੋੜਾ ਨੰਨੇ ਨੂੰ ਨੂੰ ਨਹੀਂ ਹੈ, ਇਹਦਾ ਮਤਲਬ ਪੈਸੇ ਵੈਸੇ ਹੋੜਾ ਕਾਹਦੇ ਲਾਇਆ?
ਸਹਾਇ।
ਅਰਜਨ ਹਰ ਗੋਬਿੰਦ ਨੋ ਸਿਮਰੋ ਕਨੌੜਾ ਸ੍ਰੀ ਹਰਿ ਰਾਏ, ਇਹਨਾਂ ਦੁਆਰਾ ਵੀ ਉਹੀ ਸਿਮਰੀ ਗਈ ਹੈ।
ਸ੍ਰੀ ਹਰਿ ਕ੍ਰਿਸ਼ਨ ਧਿਆਈ ਐ।
ਸ੍ਰੀ ਹਰਿ ਕ੍ਰਿਸ਼ਨ ਧਿਆਈ ਐ, ਸ੍ਰੀ ਹਰਿ ਕ੍ਰਿਸ਼ਨ ਨੇ ਵੀ ਧਿਆਈ ਹੈ, ਐ ਅੱਡ, ਧਿਆਈ ਅੱਡ। ਜਿਵੇਂ ਸੁਣੀ ਐ ਸਿੱਧ ਪੀਰ ਸੁਰ ਨਾਥ, ਜੇ ਤਾਂ ਧਿਆਈਏ ਹੁੰਦਾ ਫਿਰ ਤਾਂ ਈੜੀ ਨੂੰ ਲਾਮ ਹੁੰਦੀ, ਇਹ ਤਾਂ ਆੜੇ ਤੇ ਦੋ ਲਾਮਾਂ ਨੇ, ਇਹ ਤਾਂ ਕੁਝ ਨਹੀਂ ਕਰ ਸਕਦੇ। ਇਹਨਾਂ ਨੇ ਤੋੜ ਮਰੋੜ ਕੀਤਾ ਪਰ ਕਾਹਨੂੰ ਕਰ ਸਕਦੇ ਨੇ, ਹੋ ਨਹੀਂ ਸਕਦਾ।
ਧਿਆਈ
ਧਿਆਈ ਐ, ਹਰ ਕਿਸ਼ਨ ਨੇ ਵੀ ਇਸੇ ਦਾ ਧਿਆਨ ਰੱਖਿਆ, ਇਹੀ ਧਿਆਈ ਹੈ।
ਜਿਸ ਡਿਠੇ ਸਭ ਦੁੱਖ ਜਾਏ।
ਜਿਸ ਡਿਠੇ, ਕਿਹਨੇ ਡਿਠੇ? ਹਰ ਕਿਸ਼ਨ ਨੇ ਡਿਠੇ, ਸਭ ਦੁੱਖ ਜਾਏ, ਉਹਨਾਂ ਦੇ ਵੀ ਸਭ ਦੁੱਖ ਦੂਰ ਹੋ ਗਏ, ਸੰਸਾਰੀ ਕੋਈ ਦੁੱਖ ਨਹੀਂ ਰਿਹਾ, ਸੁਖ ਸਾਗਰ ਦੇ ਵਿੱਚ ਨਿਵਾਸ ਹੋ ਗਿਆ। ਇੱਥੇ ਹੀ ਸੁਖ ਸਾਗਰ 'ਚ ਨਿਵਾਸ ਹੋ ਗਿਆ ਸੀ। ਕਹਿਣ ਦਾ ਮਤਲਬ ਹੈ ਜਿਹਦੇ ਕੋਲ ਵਿਵੇਕ ਬੁੱਧੀ ਹੁੰਦੀ ਹੈ, ਇੱਥੇ ਹੀ ਸੁਖ ਸਾਗਰ 'ਚ ਨਿਵਾਸ ਹੋ ਜਾਂਦਾ। ਸਰੀਰ ਕਰਕੇ ਬੈਠਾ ਹੋਊ ਤੱਤੀ ਤਵੀ ਤੇ, ਮਨ ਕਰਕੇ ਨਹੀਂ ਬੈਠਾ ਸੀ। ਮਨ ਕਰਕੇ ਕਿਤੇ ਹੋਰ ਸੀ, ਸਰੀਰ ਹੋਊਗਾ, ਸਰੀਰ ਹੋਊਗਾ। ਸਰੀਰ ਦੀ ਗੱਲ ਸਰੀਰ ਨਾਲ ਹੈ, ਮਨ ਦੀ ਗੱਲ ਮਨ ਨਾਲ ਹੈ। ਜਾਂ ਸਰੀਰ ਦੀ ਖੁਰਾਕ ਅੱਡ ਹੈ, ਸਰੀਰ ਦੀ ਤਕਲੀਫ ਵੀ ਅੱਡ ਹੈ। ਜੋ ਸਰੀਰ ਦਾ ਸੁੱਖ ਅੱਡ ਹੈ ਮਨ ਨਾਲ, ਤੇ ਦੁੱਖ ਵੀ ਅੱਡ ਹੈ ਉਹਦਾ। ਸਰੀਰ ਦਾ ਦੁੱਖ ਸੁੱਖ ਅਲੱਗ ਚੀਜ਼ ਹੈ, ਮਨ ਦਾ ਦੁੱਖ ਸੁੱਖ ਅਲੱਗ ਚੀਜ਼ ਹੈ।
ਤੇਗ ਬਹਾਦਰ ਸਿਮਰੀ।